ਹਾਂਜੀ ਭੈਣ ਜੀ, ਤੁਹਾਨੂੰ ਨਵੀਂ ਜ਼ਿੰਮੇਵਾਰੀ ਮਿਲੀ ਆ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਅ, ਪ੍ਰਭੂ ਯੀਸ਼ੂ ਮਸੀਹ ਦਾ ਬਹੁਤ ਧੰਨਵਾਦ ਕਰਦੀ ਹਾਂ, ਪਾਸਟਰ ਅੰਕੁਰ ਨਰੂਲਾ ਯੂਸਫ ਜੀ ਦਾ ਧੰਨਵਾਦ ਕਰਦੀ ਹਾਂ ਔਰ ਚੇਅਰਮੈਨ ਆਪਣੇ ਮਿਨੋਰਟੀ ਕਮਿਸ਼ਨ ਦੇ ਜਿਹੜੇ ਜਤਿੰਦਰ ਗੌਰਵ ਜੀ, ਇਹਨਾਂ ਦਾ ਧੰਨਵਾਦ ਕਰਦੀ, ਜਿਨ੍ਹਾਂ ਨੇ ਕਿ ਮੇਰੇ ਤੇ ਵਿਸ਼ਵਾਸ ਦਵਾਇਆ ਔਰ ਮੈਨੂੰ ਗਲੋਬਲ ਐਕਸ਼ਨ ਕਮੇਟੀ ਦਾ ਜਿਹੜਾ ਪੰਜਾਬ ਦਾ ਜਿਹੜਾ ਲੇਡੀਜ਼ ਵਿੰਗ ਦਾ ਜਿਹੜਾ ਚਾਰਜ ਦਿੱਤਾ ਵਾ, ਉਸ ਵਾਸਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ।
ਅੱਜ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਵਿੱਚ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਵੱਲੋਂ ਜੋ ਕਿ ਨਵੀਆਂ ਨਿਯੁਕਤੀਆਂ ਕਰਦਿਆਂ ਸ਼੍ਰੀਮਤੀ ਰੀਟਾ ਐਸਪੀ, ਭੈਣ ਜਸਵੰਤ ਕੌਰ ਜੀ ਨੂੰ ਪੰਜਾਬ ਰਾਜ ਵਿੱਚ ਮਹਿਲਾ ਵਿੰਗ ਦੀ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਇਸ ਦੇ
ਔਰ ਜੋ ਵੀ ਅ, ਮੈਨੂੰ ਜ਼ਿੰਮੇਵਾਰੀ ਅੱਗੇ ਤੋਂ ਜੋ ਵੀ ਮਹਿਲਾ ਦੇ ਨਾਲ ਕੋਈ ਵੀ ਸਾਡੀਆਂ ਹੁੰਦੀਆਂ ਵਾ, ਉਹਨਾਂ ਨੂੰ ਵੱਧ ਚੜ੍ਹ ਕੇ ਮੈਂ ਅੱਗੇ ਵੀ ਲਿਆਉਂਗੀ ਤੇ ਉਹਨਾਂ ਦੇ ਜਿਹੜੇ ਮੈਟਰ ਵੀ ਹੋਣਗੇ, ਉਹ ਵੀ ਮੈਂ ਹੱਲ ਕਰਾਂਗੀ। Thank you.
ਹਾਂਜੀ, ਤੁਹਾਨੂੰ ਵੀ ਇੱਕ ਨਵੀਂ ਜ਼ਿੰਮੇਵਾਰੀ ਮਿਲੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਾਲ ਹੀ ਸੁਸ਼ੀਲ ਖੋਖਰ ਜੀ ਫਿਰੋਜ਼ਪੁਰ ਜੀ ਨੂੰ ਪੰਜਾਬ ਸਟੇਟ ਦੀ ਰਾਜਨੀਤਿਕ ਵਿੰਗ ਦੇ ਵਿੱਚ ਸਟੇਟ ਸੈਕਟਰੀ ਅਤੇ ਪਠਾਨਕੋਟ ਤੋਂ ਸ਼੍ਰੀ ਚਾਂਦ ਮਸੀਹ ਸਹੋਤਾ ਜੀ ਨੂੰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਪਠਾਨਕੋਟ ਜ਼ਿਲ੍ਹੇ ਦਾ ਰਾਜਨੀਤਿਕ ਵਿੰਗ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ।
ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਕਿ ਮੈਨੂੰ ਜੋ ਗਲੋਬਲ ਐਕਸ਼ਨ ਕਮੇਟੀ ਨੇ ਜ਼ਿੰਮੇਵਾਰੀ ਲਾਈ ਹੈ, ਪ੍ਰਧਾਨ ਜਤਿੰਦਰ ਕੁਮਾਰ ਗੌਰਵ ਜੀ ਨੇ, ਬੰਟੀ ਭਾਜੀ ਨੇ, ਮੈਂ ਉਸ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਵਾਂਗਾ ਅਤੇ ਮੈਂ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਾਰੇ ਨਵੇਂ ਅਹੁਦੇਦਾਰਾਂ ਨੂੰ ਸ਼ੁਭਕਾਮਨਾ ਸਮੇਤ ਆਸ ਕਰਦਾ ਹਾਂ ਆਪਣੀ ਜ਼ਿੰਮੇਵਾਰੀਆਂ ਸਹੀ ਢੰਗ ਨਾਲ ਨਿਭਾਉਣਗੇ ਅਤੇ ਕੌਮ ਦੀ ਸੇਵਾ ਕਰਨਗੇ।
ਹਾਂਜੀ ਪਾਸਟਰ ਜੀ, ਤੁਹਾਨੂੰ ਵੀ ਇੱਕ ਨਵੀਂ ਜ਼ਿੰਮੇਵਾਰੀ ਮਿਲੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਖੁਦਾ ਦਾ ਬੜਾ ਧੰਨਵਾਦ ਹੈ ਔਰ ਜਿਸ ਨੇ ਅ, ਸਾਡੇ ਅਪੋਸਟਲ ਅੰਕੁਰ ਨਰੂਲਾ ਜੀ ਦੇ ਦੁਆਰਾ ਔਰ ਸਾਡੇ ਵੀਰ ਜਤਿੰਦਰ ਗੌਰਵ ਜੀ ਮਿਨੋਰਟੀ ਕਮਿਸ਼ਨ ਚੇਅਰਮੈਨ ਦੇ ਦੁਆਰਾ, ਜੋ ਇਹਨਾਂ ਦੇ ਦੁਆਰਾ ਮੈਨੂੰ ਮਤਲਬ ਕਿ ਮਸੀਹਤ ਦੇ ਵਿੱਚ ਕੰਮ ਕਰਨ ਦਾ ਜੋ ਇਹਨਾਂ ਨੇ ਅਹੁਦਾ ਦਿੱਤਾ ਹੈ, ਇਹਦੇ ਵਾਸਤੇ ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ।
ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਇਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਔਰ ਮੈਨੂੰ ਇਹ ਅਹੁਦਾ ਦਿੱਤਾ ਹੈ ਔਰ ਇਸ ਨੂੰ ਮੈਂ ਬੜੇ ਤਨਦੇਹੀ ਨਾਲ ਮਤਲਬ ਕਿ ਨਿਭਾਊਂਗਾ। ਇਹ ਗੌਰਵ ਜੀ ਅ, ਵੀਰ ਜੀ ਦਾ ਔਰ ਬੰਟੀ ਜੀ ਦਾ ਔਰ ਪਾਸਟਰ ਅੰਕੁਰ ਨਰੂਲਾ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਧੰਨਵਾਦ ਜੀ।
ਅੱਜ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਵਿੱਚ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਵੱਲੋਂ ਜੋ ਕਿ ਨਵੀਆਂ ਨਿਯੁਕਤੀਆਂ ਕਰਦਿਆਂ ਸ਼੍ਰੀਮਤੀ ਰੀਟਾ ਐਸਪੀ, ਭੈਣ ਜਸਵੰਤ ਕੌਰ ਜੀ ਨੂੰ ਪੰਜਾਬ ਰਾਜ ਵਿੱਚ ਮਹਿਲਾ ਵਿੰਗ ਦੀ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਇਸ ਦੇ ਨਾਲ ਹੀ ਸੁਸ਼ੀਲ ਖੋਖਰ ਜੀ ਫਿਰੋਜ਼ਪੁਰ ਜੀ ਨੂੰ ਪੰਜਾਬ ਸਟੇਟ ਦੀ ਰਾਜਨੀਤਿਕ ਵਿੰਗ ਦੇ ਵਿੱਚ ਸਟੇਟ ਸੈਕਟਰੀ ਅਤੇ ਪਠਾਨਕੋਟ ਤੋਂ ਸ਼੍ਰੀ ਚਾਂਦ ਮਸੀਹ ਸਹੋਤਾ ਜੀ ਨੂੰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਪਠਾਨਕੋਟ ਜ਼ਿਲ੍ਹੇ ਦਾ ਰਾਜਨੀਤਿਕ ਵਿੰਗ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਸਾਰੇ ਨਵੇਂ ਅਹੁਦੇਦਾਰਾਂ ਨੂੰ ਸ਼ੁਭਕਾਮਨਾ ਸਮੇਤ ਆਸ ਕਰਦਾ ਹਾਂ ਆਪਣੀ ਜ਼ਿੰਮੇਵਾਰੀਆਂ ਸਹੀ ਢੰਗ ਨਾਲ ਨਿਭਾਉਣਗੇ ਅਤੇ ਕੌਮ ਦੀ ਸੇਵਾ ਕਰਨਗੇ। ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਹਾਲੇਲੂਇਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਅੱਜ ਪਰਮੇਸ਼ਵਰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪਰਿਵਾਰ ਨੂੰ ਬਹੁਤ ਵੱਡਾ ਪਰਮੇਸ਼ਵਰ ਨੇ ਬਲ ਦਿੱਤਾ ਵਾ ਔਰ ਸਾਡੇ ਭੈਣ ਜੀ ਐਸਪੀ ਮੈਡਮ ਜਸਵੰਤ ਕੌਰ ਜੀ, ਜੋ ਐਸਪੀ ਦੇ ਅਹੁਦੇ ਤੋਂ ਹੁਣੇ ਹੁਣੇ ਰਿਟਾਇਰ ਹੋਏ ਨੇ, ਉਹਨਾਂ ਨੂੰ ਅਸੀਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਮਹਿਲਾ ਵਿੰਗ ਦਾ ਪੰਜਾਬ ਦਾ ਪ੍ਰਧਾਨ ਲਗਾਇਆ ਵਾ ਔਰ ਉਹਨਾਂ ਦੇ ਨਾਲ ਸੁਸ਼ੀਲ ਜੀ, ਜਿਹੜੇ ਸਾਡੇ ਫਿਰੋਜ਼ਪੁਰ ਤੋਂ ਨੇ, ਇਹਨਾਂ ਨੂੰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਪੰਜਾਬ ਦੇ ਵਿੱਚ ਸੈਕਟਰੀ ਲਗਾਇਆ ਗਿਆ ਵਾ ਔਰ ਸਾਡੇ ਚੰਦ ਜੀ, ਜੋ ਸਾਡੇ ਭਰਾ ਨੇ ਪਠਾਨਕੋਟ ਤੋਂ, ਇਹਨਾਂ ਨੂੰ ਜ਼ਿਲ੍ਹਾ ਗੁਰ- ਅਹ ਪਠਾਨਕੋਟ ਦਾ ਅਸੀਂ ਪ੍ਰਧਾਨ ਲਗਾਤਾ ਵਾ। ਔਰ ਇਹ ਪਰਮੇਸ਼ਵਰ ਦਾ ਅਸੀਂ ਧੰਨਵਾਦ ਕਰਦੇ ਵੀ ਪ੍ਰਭੂ ਦਿਨ ਬ ਦਿਨ ਜਿਹੜਾ ਵਾ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪਰਿਵਾਰ ਨੂੰ ਵਧਾ ਰਿਹਾ ਵਾ ਔਰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਆਪਣੇ ਮਸੀਹ ਭਾਈਚਾਰੇ ਦੀ ਸੇਵਾ ਦੇ ਵਿੱਚ ਖੜੀ ਆ ਔਰ ਦਿਨ ਰਾਤ ਸਾਡੇ ਜਿਹੜੇ ਭਰਾ ਵਾ ਔਰ ਭੈਣਾਂ ਵਾ, ਮਿਲ ਕੇ ਜਿਹੜੀ ਆ ਪਰਮੇਸ਼ਵਰ ਦੇ ਲੋਕਾਂ ਦੀ ਸੇਵਾ ਕਰ ਰਹੇ ਨੇ। ਮੈਂ ਇਸ ਚੀਜ਼ ਦੀ ਅੱਜ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਪੂਰੇ ਮਸੀਹ ਸਮਾਜ ਨੂੰ ਦੇਣਾ ਵਾ। ਪਰਮੇਸ਼ਵਰ ਸਾਰਿਆਂ ਤੇ ਚੜ੍ਹਦੀ ਕਲਾ ਰੱਖੇ ਔਰ ਨਵੇਂ ਅਹੁਦੇਦਾਰਾਂ ਨੂੰ ਪਰਮੇਸ਼ਵਰ ਤਰੱਕੀ ਦੇਵੇ ਔਰ ਅੱਗੇ ਵਧਣ ਦਾ ਬਲ ਬਖਸ਼ੇ। ਧੰਨਵਾਦ। ਸੋ ਬਹੁਤ ਬਹੁਤ ਪਰਮੇਸ਼ਵਰ ਦਾ ਧੰਨਵਾਦ। ਅੱਜ ਅਸੀਂ ਸਾਡੇ ਵੱਡੇ ਭੈਣ ਜੀ ਭੈਣ ਜੀ ਜਸਵੰਤ ਕੌਰ ਜੀ ਨੂੰ ਅਸੀਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਮਹਿਲਾ ਵਿੰਗ ਦਾ ਪੰਜਾਬ ਦਾ ਪ੍ਰਧਾਨ ਲਗਾਉਣ ਜਾ ਰਹੇ ਹਾਂ ਜੀ।
Hallelujah, hallelujah, hallelujah.
ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਤੁਹਾਨੂੰ। ਅਸੀਂ ਤੁਸੀਂ ਆਪਣਾ ਸੋਚੋ ਜੀ। ਆਓ ਜੀ ਸੁਸ਼ੀਲ ਜੀ। ਅੱਛਾ, ਸੁਸ਼ੀਲ ਜੀ ਨੂੰ ਫਿਰੋਜ਼ਪੁਰ ਤੋਂ ਜਿਹੜੇ ਸਾਡੇ ਭਰਾ ਨੇ, ਇਹਨਾਂ ਨੂੰ ਅਸੀਂ ਪੰਜਾਬ ਦਾ ਸਕੱਤਰ ਲਗਾਉਣ ਜਾ ਰਹੇ ਹਾਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ।
ਖਿੱਚਣੇ।
ਕਿੱਥੇ ਗਏ ਨੇ ਚੰਦ ਜੀ?
ਜੀ ਜੀ, ਇਧਰ ਆਓ। ਉਹ ਫੜੋ ਹੱਥ ਪਿੱਛੇ ਫੜ ਲਓ।
ਆਓ ਜੀ ਸੁਸ਼ੀਲ ਜੀ ਕਿੱਥੇ ਆ? ਉਹਨੂੰ ਅੱਗੇ ਤੇ ਆਉਂਦਾ ਯਾਰ, ਜਿਹਨੂੰ ਹਾਰ ਪਾਉਣੇ ਆ।
ਕਿੰਨੇ ਹਾਰ ਪਾਉਣੇ ਨੇ?
ਆਓ ਜੀ, ਆਓ ਇੱਧਰ ਆ ਜਾਓ। ਆਓ ਜੀ।
ਫੜੋ ਹਾਰ, ਉਧਰ ਹੀ ਪਾਓ। ਹੋਰ ਫੜੋ ਹਾਰ ਪਿੱਛੇ ਹੋਰ।
ਆਓ ਜੀ ਆਓ।
ਹਾਂਜੀ ਹਾਂਜੀ।
ਇੱਕ ਸਾਡੇ ਭਰਾ ਚਾਂਦ ਜੀ ਆਏ ਨੇ ਪਠਾਨਕੋਟ ਤੋਂ, ਇਹਨਾਂ ਨੂੰ ਅਸੀਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਆ ਪਠਾਨਕੋਟ ਦਾ ਪ੍ਰਧਾਨ ਲਗਾਉਣ ਜਾ ਰਹੇ ਹਾਂ, ਜ਼ਿਲ੍ਹਾ ਪਠਾਨਕੋਟ ਦਾ। ਲਓ ਜੀ, ਬਹੁਤ ਬਹੁਤ ਮੁਬਾਰਕਾਂ ਜੀ ਚਾਂਦ ਜੀ। ਲਓ ਜੀ, ਆਓ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਪ੍ਰਧਾਨ ਜੀ ਪਾ ਦਿਓ ਆਪਣੇ ਪੇਜ ਤੋਂ ਹੈਂ।
ਜੀ, ਤੁਹਾਨੂੰ ਸਾਰਿਆਂ ਨੂੰ ਬੁਲਾਉਣ ਦਾ ਮਕਸਦ, ਉਹ ਬਹੁਤ ਸਾਰੀਆਂ ਚੀਜ਼ਾਂ ਪਿਛਲੇ ਦਿਨਾਂ ਦੇ ਵਿੱਚ ਹੋਈਆਂ, ਬਹੁਤ ਕੁਝ ਹੋਇਆ, ਲੇਕਿਨ ਜਿੱਤ ਜਿਹੜੀ ਉਹ
ਸੋ ਮੈਂ ਦੱਸਦਾ ਕਿ ਚੇਅਰਮੈਨ ਸਾਹਿਬ ਵੀ ਮੀਟਿੰਗ ਲੈ ਰਹੇ ਆ ਬ੍ਰਾਂਚਾਂ ਦੇ ਪ੍ਰਧਾਨਾਂ ਦੀ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ।
ਆਪ ਮੁਹਾਰੇ ਲੋਕ ਜਿਹੜੇ ਨੇ ਵੱਡੀ ਗਿਣਤੀ 'ਚ ਉੱਥੇ ਪਹੁੰਚਦੇ ਨੇ, ਜਿਹਦਾ ਸਬੂਤ ਅੱਜ ਤੁਸੀਂ ਸਾਰੇ ਇੱਥੇ ਬੈਠੇ ਹੋ। ਔਰ ਤੁਹਾਨੂੰ ਇਹ ਖਾਸ ਬੇਨਤੀ ਕਰਨ ਦੇ ਲਈ ਅੱਜ ਇੱਥੇ ਬੁਲਾਇਆ ਗਿਆ ਸੀ ਵੀ ਬਹੁਤ ਜਲਦ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਗੁਰਦਾਸਪੁਰ ਦੇ ਵਿੱਚ।
ਔਰ ਜਿਵੇਂ ਕਿ ਤੁਸੀਂ ਦੇ ਸੁਣਿਆ ਕਿ ਅੱਜ ਜੋ ਕਿ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਵਿੱਚ ਚੇਅਰਮੈਨ ਸਾਹਿਬ ਦੇ ਵੱਲੋਂ ਕਈ ਨਈ ਨਿਯੁਕਤੀਆਂ ਕੀਤੀਆਂ ਗਈਆਂ ਔਰ ਉਸ ਦੇ ਵਿੱਚ ਜੋ ਕਿ ਸ਼੍ਰੀਮਤੀ ਰੀਟਾ, ਜੋ ਕਿ ਐਸਪੀ ਨੇ ਭੈਣ ਜੀ, ਉਹਨਾਂ ਦੀ ਵੀ ਜੋ ਕਿ ਨਿਯੁਕਤੀ ਕੀਤੀ ਗਈ। ਔਰ ਚੇਅਰਮੈਨ ਸਾਹਿਬ ਵੱਲੋਂ ਕਿਹਾ ਗਿਆ ਕਿ ਅਸੀਂ ਆਸ ਕਰਦੇ ਹਾਂ ਕਿ ਇਹ ਆਪਣੇ ਕੰਮਾਂ ਨੂੰ ਜੋ ਕਿ ਇਮਾਨਦਾਰੀ ਨਾਲ ਕਰਨਗੇ ਅਤੇ ਕੌਮ ਦੀ ਸੇਵਾ ਦੇ ਵਿੱਚ ਲੱਗੇ ਰਹਿਣਗੇ।
और अगर आप Vishal Ramdasia channel को पहली बार देख रहे हो तो चैनल को सब्सक्राइब करें, बेल आइकन को दबाएं। God bless.